ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖੀ ਹੋਵੇਗੀ, ਜਿੱਥੇ ਕਿ ਇੱਕ ਦੁੱਧ ਦੇ ਨਾਲ ਭਰਿਆ ਹੋਇਆ ਕੰਟੇਨਰ ਅਚਾਨਕ ਪਲਟ ਜਾਂਦਾ ਹੈ ਤੇ ਲੋਕਾਂ ਦੇ ਵੱਲੋਂ ਇਨਸਾਨੀਅਤ ਦਿਖਾਈ ਨਹੀਂ ਜਾਂਦੀ। ਸ਼ਰਮ ਦੀ ਗੱਲ ਹੈ, ਜਿੱਥੇ ਕਿ ਇੱਕ ਦੁੱਧ ਦਾ ਭਰਿਆ ਹੋਇਆ ਕੰਟੇਨਰ ਪਲਟ ਜਾਂਦਾ ਹੈ ਤੇ ਡਰਾਈਵਰ ਵੀ ਜ਼ਖਮੀ ਹੁੰਦਾ ਹੈ। ਉਸ ਦੀ ਦੇਖ ਰੇਖ ਕਰਨ ਦੀ ਬਜਾਏ, ਉਸ ਦੇ ਵੱਲ ਧਿਆਨ ਦੇਣ ਦੀ ਬਜਾਏ ਸਾਰੇ ਉੱਥੇ ਰਾਹ ਜਾਂਦੇ ਲੋਕ ਦੁੱਧ ਲੈਣ ਦੇ ਵਿੱਚ ਰੁੱਝੇ ਹੋਏ ਨੇ। ਭੱਜ ਭੱਜ ਕੇ ਆ ਕੇ ਭਾਂਡੇ, ਬਾਲਟੀਆਂ ਘਰੋਂ ਸਾਰਾ, ਜੋ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਕੰਟੇਨਰ ਤੋਂ ਦੁੱਧ ਲੈਣ ਦੇ ਵਿੱਚ ਲੱਗੇ ਹੋਏ ਨੇ। ਬੇਹੱਦ ਹੀ ਸ਼ਰਮ ਦੀ ਗੱਲ ਹੈ, ਪਰ ਇਹ ਮਾਮਲਾ ਤੁਹਾਨੂੰ ਦੱਸ ਦਈਏ ਕਿ ਫਿਲੌਰ ਦੇ ਨੇੜੇ ਸਿਸਕ ਲੈਨ ਦੇ ਉੱਤੇ ਵਾਪਰਿਆ ਹੈ, ਜਦੋਂ ਕਿ ਸਵੇਰੇ ਭਿਆਨਕ ਸੜਕ ਹਾਦਸਾ ਵਾਪਰਿਆ। ਇੱਥੇ ਦੁੱਧ ਦੇ ਨਾਲ ਭਰਿਆ ਹੋਇਆ ਕੰਟੇਨਰ ਅਚਾਨਕ ਪਲਟ ਗਿਆ ਹੈ। ਦੱਸਿਆ ਜਾ ਰਿਹਾ ਹੈਗਾ ਕਿ ਕੰਟੇਨਰ ਚਾਲਕ ਨੂੰ ਅਚਾਨਕ ਨੀਂਦ ਆ ਗਈ ਸੀ, ਤਾਂ ਇੱਕ ਨੀਂਦ ਨੇ ਦੇਖੋ ਕੀ ਹਾਲ ਕਰਦਾ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਕੰਟੇਨਰ ਚਾਲਕ ਗੰਭੀਰ ਜ਼ਖਮੀ ਹੋ ਗਿਆ ਹੈ, ਤਾਂ ਖੁਸ਼ਕਿਸਮਤੀ ਇਹ ਹੈ ਕਿ ਉਸ ਦਾ ਬਚਾਅ ਹੋ ਗਿਆ ਹੈ, ਜਿਸ ਨੂੰ ਕਿ ਇਲਾਜ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦੁੱਧ ਦੇ ਨਾਲ ਭਰਿਆ ਹੋਇਆ ਕੰਟੇਨਰ ਜੋ ਕਿ ਬਟਾਲਾ ਤੋਂ ਦੁੱਧ ਲੈ ਕੇ ਅੰਬਾਲਾ ਦੇ ਵੱਲ ਜਾ ਰਿਹਾ ਸੀਗਾ ਤੇ ਇਸ ਦੌਰਾਨ ਆਰਸੀ ਪਲਾਜ਼ਾ ਨੇੜੇ ਅਚਾਨਕ ਕੰਟੇਨਰ ਪਲਟ ਗਿਆ ਤੇ ਅਚਾਨਕ ਜੋ ਕਿ ਚਾਲਕ ਸੀਗਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਪਹੁੰਚ ਕੇ ਗੱਡੀ ਦੇ ਜ਼ਖਮੀ ਡਰਾਈਵਰ ਨੂੰ ਥਾਣੇਦਾਰ ਜਸਵਿੰਦਰ ਸਿੰਘ ਅਤੇ ਨੀਰਜ ਕੁਮਾਰ ਨੇ ਸਿਵਲ ਹਸਪਤਾਲ ਪਹੁੰਚਾਇਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਹੈਗਾ ਕਿ ਦੁੱਧ ਕੰਟੇਨਰ ਤੋਂ ਬਾਹਰ ਆ ਕੇ ਵਹਿਣ ਲੱਗ ਪਿਆ ਤੇ ਕੁਝ ਲੋਕ ਡੋਲੀਆਂ ਦੁੱਧ ਇਕੱਠਾ ਕਰਕੇ ਆਪਣੇ ਘਰਾਂ ਨੂੰ ਜੋ ਕਿ ਢਰਮਿਆਂ ਤੇ ਕੈਨੀਆਂ ਭਰ ਕੇ ਲਿਆਂਦੇ ਦਿਖਾਈ ਦੇ ਰਹੇ ਸੀ। ਘਟਨਾ ਵਾਲੀ ਥਾਂ ਦੇ ਉੱਤੇ ਦੁੱਧ ਡੋਲ ਵਾਲਿਆਂ ਦੀ ਜਿਹੜੀ ਕਿ ਹੋੜ ਮਚੀ ਹੋਈ ਸੀਗੀ, ਕਿਉਂਕਿ ਰਾਹ ਜਾਂਦੇ ਲੋਕ ਅਜੇ ਵੀ ਜਿਹੜੇ ਕਿ ਇਨਸਾਨੀਅਤ ਨਹੀਂ ਦਿਖਾ ਰਹੇ ਸੀਗੇ, ਜਿੱਥੇ ਕਿ ਉਹਨਾਂ ਨੂੰ ਉਸ ਡਰਾਈਵਰ ਦੀ ਜਾਨ ਬਚਾਉਣੀ ਚਾਹੀਦੀ ਸੀਗੀ, ਉਸ ਦੇ ਵੱਲ ਧਿਆਨ ਦੇਣਾ ਚਾਹੀਦਾ ਸੀਗਾ, ਪਰ ਲੋਕ ਆਪੋ ਆਪਣੇ ਦੇ ਵਿੱਚ ਲੱਗੇ ਹੋਏ ਸੀਗੇ, ਆਪਣੇ ਘਰ ਭਰਨ ਨੂੰ ਲੱਗੇ ਹੋਏ ਸੀਗੇ ਵੀ ਦੁੱਧ ਲੈ ਕੇ ਅਸੀਂ ਜਾਈਏ। ਤਾਂ ਇੱਕ ਪਾਸੇ ਜਿੱਥੇ ਹਾਦਸਾ ਚਾਲਕ ਦੀ ਜ਼ਿੰਦਗੀ ਦੇ ਲਈ ਖਤਰਾ ਬਣ ਗਿਆ, ਦੂਜੇ ਪਾਸੇ ਲੋਕਾਂ ਨੇ ਸੜਕ ਉੱਤੇ ਵਗਦੇ ਦੁੱਧ ਨੂੰ ਇਕੱਠਾ ਕਰਨ ਦੇ ਵਿੱਚ ਦਿਲਚਸਪੀ ਦਿਖਾਈ। ਇਹ ਮੰਜ਼ਰ ਇਸ ਤਰ੍ਹਾਂ ਦਾ ਸੀ ਕਿ ਲੋਕ ਦੁੱਧ ਨੂੰ ਭਰ ਭਰ ਕੇ ਆਪਣੇ ਘਰਾਂ ਦੇ ਵੱਲ ਲਿਜਾਏ ਦੇਖੇ ਗਏ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਸ਼ੁਰੂਆਤੀ ਜਾਂਚ ਦੇ ਅਨੁਸਾਰ ਕੰਟੇਨਰ ਦੇ ਚਾਲਕ ਨੇ ਦਿਨ ਰਾਤ ਦੀ ਲੰਬੀ ਡਰਾਈਵਿੰਗ ਤੋਂ ਬਾਅਦ ਥਕਾਵਟ ਦੇ ਕਾਰਨ ਨੀਂਦ ਦੇ ਵਿੱਚ ਗੱਡੀ ਉੱਤੇ ਕੰਟਰੋਲ ਖੋ ਬੈਠਿਆ। ਮੌਕੇ ਦੀਆਂ ਆਈਆਂ ਤਸਵੀਰਾਂ ਨੂੰ ਦੇਖਿਆ ਜਾ ਰਿਹਾ ਹੈਗਾ ਕਿ ਕਿਹਾ ਜਾ ਸਕਦਾ ਹੈਗਾ ਕਿ ਵੱਡੀ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ। ਪੁਲਿਸ ਨੇ ਜਲਦੀ ਕਾਰਵਾਈ ਕਰਦੇ ਹੋਏ ਸੜਕ ਨੂੰ ਖਾਲੀ ਕਰਵਾਇਆ ਤੇ ਆਵਾਜਾਈ ਦੁਬਾਰਾ ਸ਼ੁਰੂ ਕਰਵਾਈ ਹੈ। ਤਾਂ ਇਹ ਵੀਡੀਓ ਤੁਸੀਂ ਵੀ ਇੱਕ ਵਾਰ ਜ਼ਰੂਰ ਦੇਖੀ ਹੋਵੇਗੀ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਪਿਛਲੇ 2 ਦਿਨਾਂ ਤੋਂ ਇਹ ਵੀਡੀਓ ਵਾਇਰਲ ਵੀ ਹੋ ਰਹੀ ਹੈ ਕਿ ਜਿੱਥੇ ਇੱਕ ਦੁੱਧ ਦਾ ਭਰਿਆ ਹੋਇਆ ਕੰਟੇਨਰ ਜਿਹੜਾ ਕਿ ਪਲਟ ਜਾਂਦਾ ਹੈ ਤੇ ਲੋਕਾਂ ਦੇ ਵਿੱਚ ਹੜਕੰਪ ਮਚ ਜਾਂਦਾ ਹੈ। ਲੋਕ ਆਪਣੇ ਘਰੋਂ ਡੋਲੂ ਕੈਨੀਆਂ ਭਰ ਭਰ ਕੇ ਦੁੱਧ ਲੈ ਕੇ ਜਾ ਰਹੇ ਨੇ, ਦੁੱਧ ਲੈ ਕੇ ਆਪਣੇ ਘਰ ਦੇ ਵੱਲ ਜਾ ਰਹੇ ਨੇ, ਜਿੱਥੇ ਕਿ ਇਨਸਾਨੀਅਤ ਸ਼ਰਮਸਾਰ ਹੁੰਦੀ ਨਜ਼ਰ ਆ ਰਹੀ ਹੈ। ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕੁਝ ਕਹਿਣਾ ਹੈਗਾ, ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਸਾਂਝੀ ਕਰਿਓ।
ਤੋਂ ਅੰਬਾਲਾ ਸਾਹ ਜਾ ਰਿਹਾ ਸੀ।
ਕਿੱਥੇ ਦੀ ਗੱਡੀ ਹੈ ਇਹ?
ਬਟਾਲੇ ਤੋਂ ਅੰਬਾਲਾ ਜਾ ਰਿਹਾ ਸੀ ਸਾਹ।
ਕੀ ਹੋਇਆ ਫਿਰ?
ਰਸਤੇ 'ਚ ਆ ਰਿਹਾ ਸੀ ਰਾਤ ਦੀ ਗੱਡੀ ਚਲਾ ਕੇ ਤੇ ਇੱਕ ਬਾਈਕ ਵਾਲਾ ਸੀ ਅੱਗੇ।
ਠੀਕ ਹੈ।
ਉਹਨੇ ਅਚਾਨਕ ਬ੍ਰੇਕ ਜੀ ਮਾਰੀ ਜਦ ਮੈਂ ਵੀ ਬ੍ਰੇਕ ਮਾਰੀ ਤੇ ਮੇਰੀ ਗੱਡੀ ਘੁੰਮ ਗਈ ਪਿੱਛੇ ਤੋਂ।
ਠੀਕ ਹੈ। ਕੀ ਸੀਗਾ ਉੱਥੇ?
ਉਹ ਸਿੱਧਾ ਸਿੱਧਾ ਲੰਘ ਗਿਆ।
ਗੱਡੀ 'ਚ ਕੀ ਸੀ?
ਗੱਡੀ 'ਚ ਦੁੱਧ ਸੀ।
ਅੱਛਾ ਜੀ, ਫਿਰ ਕੀ ਹੋਇਆ? ਗੱਡੀ ਪਲਟ ਗਈ?
ਫਿਰ ਗੱਡੀ ਅਚਾਨਕ ਜਦ ਯਕਦਮ ਮੈਂ ਵੀ ਬ੍ਰੇਕ ਮਾਰੀ ਤੇ ਗੱਡੀ ਫੁੱਟਬਾਰੀ ਦੇ ਉੱਪਰ ਚੜ੍ਹ ਗਈ ਤੇ ਪਲਟ ਗਈ ਸੀ।
ਪਲਟ ਗਈ। ਦੁੱਧ ਸੀ ਵਿੱਚ?
ਹਾਂਜੀ, ਦੁੱਧ ਸੀ।
ਕਿੰਨਾ ਦੁੱਧ ਨੁਕਸਾਨ ਹੋ ਗਿਆ? ਕਿੰਨੇ ਕੁ ਦਾ ਨੁਕਸਾਨ ਹੋ ਗਿਆ ਲਗਭਗ?
ਅਜੇ ਤਾਂ ਹੁਣ ਪਤਾ ਨਹੀਂ ਭਾਜੀ, ਇਹ ਤੇ ਅੰਦਾਜ਼ਾ ਨਹੀਂ ਕਹਿ ਸਕਦੇ।
ਫਿਰ ਵੀ ਕਿੰਨੇ ਲੀਟਰ ਸੀ ਦੁੱਧ ਵਿੱਚ?
ਦੁੱਧ ਤੇ ਮੇਰੇ ਹਿਸਾਬ ਨਾਲ ਕੋਈ 22, 23, 24 ਹਜ਼ਾਰ ਲੀਟਰ ਹੋਏਗਾ।
ਹੈ?
23, 24 ਹਜ਼ਾਰ ਲੀਟਰ ਹੋਏਗਾ ਸ਼ਾਇਦ।
23, 24 ਦਾ ਲੀਟਰ।
ਹਾਂਜੀ।
ਕਿੱਥੋਂ ਕਿੱਥੋਂ ਜਾ ਰਹੀ ਸੀ, ਕਿੱਥੇ ਜਾਣਾ ਸੀ?
ਬਟਾਲੇ ਤੋਂ ਅੰਬਾਲਾ ਸਾਹ ਜਾ ਰਿਹਾ ਸੀ।
ਕਿੱਥੇ ਦੀ ਗੱਡੀ ਹੈ ਇਹ?
ਬਟਾਲੇ ਦੀ ਹੈ ਜੀ।
ਬਟਾਲੇ।